ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਤਿਗੁਰ ਗਿਆਨਨਾਥ ਮਹਾਰਾਜ
ਕੀ ਜੈ।
ਜੈ ਵਾਲਮੀਕੀ।
ਹਰ ਵਾਲਮੀਕੀ।
ਅੱਜ ਸੰਤ ਮਹਾਂਪੁਰਸ਼ ਇਕੱਤਰ ਹੋਏ ਹਨ। ਸਤਾਈ ਤਰੀਕ ਦਾ ਜਿਹੜਾ ਸੰਤ ਸੰਮੇਲਨ ਹੈ, ਬੜੀ ਸ਼ਰਧਾ ਪੂਰਵਕ ਹੁੰਮ ਹੁਮਾ ਕੇ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸੰਤ ਸਮਾਜ ਇਕੱਤਰ ਹੋਏਗਾ। ਜੋ ਸਤਿਗੁਰ ਗਿਆਨਨਾਥ ਜੀ ਮਹਾਰਾਜ ਨੇ ਲਾਲ ਰੰਗ ਦਾ ਨਿਸ਼ਾਨ, ਤੀਰ ਕਮਾਨ ਵਾਲਾ ਝੰਡਾ, ਉਸ ਦੇ ਵਾਸਤੇ ਨਿਰਣਾ ਸੰਤ ਸਮਾਜ ਨੇ ਲੈਣਾ ਹੈ। ਇਹ ਉਹ ਝੰਡਾ ਹੈ ਜਿਸ ਝੰਡੇ ਦੇ ਨੀਚੇ ਸੀਤਾ ਮਾਤਾ ਜੀ ਨੇ ਬਨਵਾਸ ਕਟਿਆ। ਉਹ ਤੀਰ ਕਮਾਨ ਵਾਲਾ ਝੰਡਾ ਹੈ ਜਿਹਨੂੰ ਲੈ ਕੇ ਲਵ ਕੁਸ਼ ਜੀ ਨੇ ਵੀਰਤਾ ਪ੍ਰਾਪਤ ਕੀਤੀ। ਲੇਕਿਨ ਕੱਲ੍ਹ ਇੱਕ ਮੀਟਿੰਗ ਹੋਈ, ਉਹਦਾ ਸਤਾਈ ਤਰੀਕ ਦੇ ਨਾਲ ਕੋਈ ਸੰਬੰਧ ਨਹੀਂ। ਸਤਾਈ ਤਰੀਕ ਦਾ ਜਿਹੜਾ ਹੈਗਾ ਪ੍ਰੋਗਰਾਮ ਸੰਤ ਸਮਾਜ ਦਾ ਹੁੰਮ ਹੁਮਾ ਕੇ ਚੱਲੇਗਾ। ਸਾਰੇ ਪਾਸੇ ਹੀ ਸਰਗਰਮੀਆਂ ਤੇਜ਼ ਹੈ। ਵਿਦੇਸ਼ਾਂ ਦੇਸ਼ਾਂ ਦੇ ਵਿੱਚ ਹੀ ਲੋਕੀ ਨਿਸ਼ਾਨ ਸਾਹਿਬ, ਤੀਰ ਕਮਾਨ ਵਾਲਾ ਲਾਲ ਰੰਗ ਦਾ ਝੰਡਾ ਚੜ੍ਹਾ ਕੇ ਪੋਸਟਾਂ ਪਾਉਂਦੇ ਹਨ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਪੋਸਟਾਂ ਪਾਉਣ ਦੇ ਨਾਲ ਸਾਨੂੰ ਇੱਕ ਨਵੀਂ ਤਾਕਤ ਮਿਲਦੀ ਹੈ, ਨਵਾਂ ਜੋਸ਼ ਮਿਲਦਾ ਹੈ। ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਨਵੀਂ ਗੱਲ ਨਿਕਲ ਕੇ ਆਈ ਹੈ ਕਿ ਸਾਰੇ ਹਿੰਦੁਸਤਾਨ ਦੇ, ਸਾਰੀ ਦੁਨੀਆ ਦੇ ਵਿੱਚ ਹੀ ਲਾਲ ਰੰਗ ਦਾ ਝੰਡਾ ਤੀਰ ਕਮਾਨ ਵਾਲਾ ਦੀ ਲਹਿਰ ਚੱਲਦੀ ਪਈ ਹੈ, ਇਹੀ ਚੱਲਦੀ ਰਹੇਗੀ। ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਸਤਾਈ ਤਰੀਕ ਵਾਲੇ ਦਿਨ ਸਵੇਰੇ ਦਸ ਵਜੇ ਪਹੁੰਚਣ ਦੀ ਕਿਰਪਾਲਤਾ ਕਰੋ। ਗਿਆਰਾਂ ਵਜੇ ਸਤਸੰਗ ਦੀ ਸ਼ੁਰੂਆਤ ਹੋਵੇਗੀ ਤੇ ਸੰਤ ਸਮਾਜ ਜੋ ਨਿਰਣਾ ਲਏਗਾ, ਉਹ ਲਾਲ ਰੰਗ ਦੇ ਝੰਡੇ ਦੇ ਤੀਰ ਕਮਾਨ ਲਵੇਗਾ।
ਸਾਹਿਬ, ਸ- ਜਿਹੜਾ ਸਫਾਈ ਕਾਰਜ ਦੀ ਜਿਹੜੀ ਮੀਟਿੰਗ ਤੁਹਾਡੀ ਹੋਈ ਪਰਸੋਂ, ਸਫਾਈ ਦਾ ਉਹਦਾ ਉਹਦਾ ਕੋਈ ਸਬੰਧ ਨਹੀਂ ਇਸ
ਜਿਹੜੀ ਇੱਕ ਮੀਟਿੰਗ ਹੋਈ ਹੈ, ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਉਹਦੇ ਵਿੱਚ ਉਹ ਤੇ ਸ਼ਹਿਰ ਦੀ ਮੀਟਿੰਗ ਸੀ, ਜਿਹਦੇ ਵਿੱਚ ਇਹ ਰੱਖਿਆ ਕਿ ਪਾਵਨ ਵਾਲਮੀਕ ਦੀ ਸਫਾਈ ਨਹੀਂ ਤੇ ਸ਼ਹਿਰ ਦੀ ਸਫਾਈ ਵੀ ਬੰਦ ਕੀਤੀ ਜਾਵੇਗੀ।
ਹਾਂ, ਉਹ ਤੁਹਾਡੀ ਅਲੱਗ ਸ਼ਹਿਰ ਦੀ ਮੀਟਿੰਗ ਹੈ ਹਾਂਜੀ। ਇਹਦਾ ਸਤਾਈ ਅਕਤੂਬਰ
ਉਹਦਾ ਸਤਾਈ ਤਰੀਕ ਦੇ ਨਾਲ ਕੋਈ ਸੰਬੰਧ ਨਹੀਂ। ਧੰਨਵਾਦ। ਜੈ ਵਾਲਮੀਕੀ, ਹਰ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਹਿਬ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਆਪੋ ਆਪਣੇ ਗੁਰੂ ਮਹਾਰਾਜ।
ਕੀ ਜੈ।